ਤੁਹਾਡਾ ਕੀ ਵਿਚਾਰ ਬਾਰੇ?
ਸਾਡਾ ਜੋ ਪਹਿਲਾਂ ਤੇ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਜੋ ਸਾਨੂੰ ਕਾਲ ਆਉਂਦੀ ਆ ਸੰਯੁਕਤ ਕਿਸਾਨ ਮੋਰਚੇ ਦੀ ਤੇ ਕੌਮੀ ਕਿਸਾਨ ਯੂਨੀਅਨ ਉਹਦਾ ਹਿੱਸਾ ਵਾ, ਅਸੀਂ ਉਹਦੇ ਤੇ ਫੁੱਲ ਚੜਾਵਾਂਗੇ। ਉਹਦੀ ਕਾਲ ਤੇ 20, 21 ਤੇ 22 ਤੱਕ ਜਿਹੜਾ ਵਾ ਉਹ ਇਹਨਾਂ ਦੇ ਦਫ਼ਤਰ ਜਾਂ ਕੋਈ ਐਮਐਲਏ ਦਾ ਘਿਰਾਓ ਜਿੱਥੇ ਹੈਗਾ, ਜਿਹੜੇ ਜ਼ਿਲ੍ਹੇ 'ਚ ਕੋਈ ਮੰਤਰੀ ਉਹਦਾ, ਬਾਕੀ ਟੋਲ ਪਲਾਜ਼ੇ ਜਿਹੜੇ ਉਹ ਫ੍ਰੀ ਕੀਤੇ ਜਾਣਗੇ ਤਿੰਨੇ ਦਿਨ।
ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਜਿਹੜੀ ਕਾਲ ਦਿੱਤੀ ਕਿ ਬੀਜੇਪੀ ਦੇ ਦਫ਼ਤਰ, ਕੋਈ ਪ੍ਰਧਾਨ ਇਹਨਾਂ ਦੇ ਦਫ਼ਤਰ ਹੋਣ ਜਾਂ ਐਮਐਲਏ ਹੋਣ, ਐਮਪੀ ਹੋਣ, ਸਾਰਿਆਂ ਦੇ ਜਿਹੜੇ ਧਰਨੇ ਦਿੱਤੇ ਜਾਣੇ ਆ। ਤੇ ਇਹਦੇ ਨਾਲ ਦੀ ਨਾਲ ਜਿੱਥੇ ਨਹੀਂ ਉੱਥੇ ਟੋਲ ਪਲਾਜ਼ੇ ਜਿਹੜੇ ਫ੍ਰੀ ਕੀਤੇ ਜਾਣੇ 3 ਦਿਨ ਵਾਸਤੇ, 20, 21, 22, 23 ਨੂੰ। ਜਿਹੜੀਆਂ ਕਿ ਬਹੁਤ ਹੀ ਤਕੜੀ ਜਿਹੜੀ ਲੜਾਈ ਕਿ ਐਮਐਸਪੀ ਦੀ ਜਿਹੜੀ ਲੜਾਈ ਆ, ਐਮਐਸਪੀ ਦੀ ਲੜਾਈ ਕਿ ਜਿਹੜੀ ਸਰਕਾਰ ਨੇ ਮੰਨੀ ਹੋਈ ਸੀ ਕਿ ਲਿਖਤੀ ਰੂਪ ਦੇ ਵਿੱਚ ਲਿਖਤੀ ਸਮਝੌਤਾ ਸੰਯੁਕਤ ਕਿਸਾਨ ਮੋਰਚੇ ਨਾਲ ਕੀਤਾ ਸੀ ਕਿ ਇੱਕ ਕਮੇਟੀ ਅਸੀਂ ਗਠਿਤ ਕਰਕੇ ਉਹਦੇ ਵਿੱਚ ਜਿਹੜਾ ਵਿਚਾਰਿਆ ਜਾਊਗਾ, ਉਹਦੇ 'ਚ ਕਿਸਾਨਾਂ ਦੇ ਨੁਮਾਇੰਦੇ ਵੀ ਪਾਏ ਪਰ ਉਹ ਕਮੇਟੀ ਨਾਂ ਦੀ ਰਹਿ ਗਈ, ਕੋਈ ਉਹਦੇ ਤੋਂ ਅਗਾਂਹ ਅੱਗੇ ਗੱਲ ਨਹੀਂ ਤੁਰੀ। ਇਹ ਸਮੂਹ ਆਏ ਦੇਸ਼ ਦੀਆਂ ਜਿਹੜੀਆਂ ਜਥੇਬੰਦੀਆਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਜਿਹੜਾ ਮੋਦੀ ਦੀਆਂ ਜਿਹੜੀਆਂ ਆਰਥਿਕ ਨੀਤੀਆਂ ਆ, ਜਿਹੜੀਆਂ ਖੇਤੀਬਾੜੀ ਖੋਹਣ ਵਾਲੀਆਂ ਜਿਹੜੀਆਂ ਨੀਤੀਆਂ, ਉਹਨਾਂ ਦੇ ਖਿਲਾਫ ਜਿਹੜਾ ਅੱਜ ਮੋਰਚਾ ਜਿਹੜਾ ਲੱਗਾ। ਅੱਜ ਤਰਨਤਾਰਨ ਦੇ ਬੀਜੇਪੀ ਦਫ਼ਤਰ ਜਿਹੜਾ ਜ਼ਿਲ੍ਹੇ ਦਾ ਜਿਹੜਾ ਪ੍ਰਧਾਨ ਹੈ, ਉਹਦੇ ਦਫ਼ਤਰ ਦੇ ਅੱਗੇ ਜਿਹੜਾ ਮੋਰਚਾ ਲਾ ਕੇ ਬੈਠੇ।
ਕੀ ਮੁਸ਼ਕਲ ਤੁਹਾਡਾ?
ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਆ, ਕਿਉਂਕਿ ਸਰਕਾਰ ਜਿਹੜੀ ਆ ਉਹ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨ ਰਹੀ ਤੇ ਜਿਹੜੇ ਕਿਸਾਨ ਧਰਨੇ ਦੇ ਵਿੱਚ ਉਹ ਸਾਡੇ ਹੀ ਕਿਸਾਨ ਨੇ, ਉਹਨਾਂ ਨੂੰ ਕਿਉਂਕਿ ਰੋਕਿਆ ਗਿਆ ਵਾ ਤੇ ਉਹਨਾਂ ਤੇ ਤਸ਼ੱਦਦ ਕੀਤਾ ਗਿਆ ਵਾ, ਉਹਦੇ ਵਿਰੋਧ ਦੇ ਵਿੱਚ ਅੱਜ ਭਾਜਪਾ ਦੇ ਜਿਹੜੇ ਆਗੂ ਆ, ਇੱਕ ਤਾਂ ਟੋਲ ਪਲਾਜ਼ੇ ਰੋਕੇ ਗਏ ਆ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ, ਤੇ ਇੱਕ ਦੂਸਰਾ ਭਾਜਪਾ ਦੇ ਜਿੰਨੇ ਆਗੂ ਆ ਉਹਨਾਂ ਦੇ ਰਿਹਾਇਸ਼ਾਂ ਦੇ ਅੱਗੇ ਧਰਨੇ ਦੇਣ ਦਾ ਪ੍ਰੋਗਰਾਮ ਆ। ਉਹਦੇ 'ਚ ਸੰਯੁਕਤ ਕਿਸਾਨ ਮੋਰਚਾ ਦੇ ਬਣਾਏ ਗਏ ਹੋਏ ਪ੍ਰੋਗਰਾਮ ਅਨੁਸਾਰ ਅਸੀਂ ਅੱਜ ਜਿਹੜੀਆਂ ਸਾਰੀਆਂ ਪਾਰਟੀਆਂ ਉਹ ਇੱਥੇ ਧਰਨਾ ਦੇ ਰਹੀਆਂ ਵਾ, ਉਹਨੂੰ ਦੱਸਣ ਵਾਸਤੇ ਉਹਨਾਂ ਦੇ ਆਗੂ ਨੂੰ, ਜ਼ਿਲ੍ਹਾ ਪ੍ਰਧਾਨ ਨੂੰ, ਸਰਦਾਰ ਹਰਜੀਤ ਸਿੰਘ ਦੇ ਬੂਹੇ ਅੱਗੇ ਅੱਜ ਅਸੀਂ ਧਰਨਾ ਦੇ ਰਹੇ ਹਾਂ। ਮੇਰੇ ਨਾਲ ਨੇ ਸਰਦਾਰ ਅਜੈਬ ਸਿੰਘ ਜੀ ਦੀਨਪੁਰ, ਸੂਬਾ ਸਕੱਤਰ ਨੇ ਸਾਡੇ ਕੌਮੀ ਕਿਸਾਨ ਯੂਨੀਅਨ ਦੇ, ਤੇ ਕੌਮੀ ਕਿਸਾਨ ਯੂਨੀਅਨ ਸੰਯੁਕਤ ਕਿਸਾਨ ਮੋਰਚੇ ਦਾ ਹਿੱਸਾ ਵਾ, ਤੇ ਇਸ ਕਰਕੇ ਅਸੀਂ ਜੋ ਵੀ